ਬੇਬੇ, ਕੋਈ ਬੋਲੀ ਸੁਣਾ ਦੇ।
ਹਾਂ। ਨਹੀਂ, ਬੋਲੀ ਤਾਂ ਹੁਣ ਚੱਲ ਕੀ ਸੁਣਨੀ ਆ, ਤੂੰ ਮੇਰੇ ਤੋਂ ਇੱਕ ਟੀਚਰ ਹੀ ਸੁਣ ਲੈ। ਹਾਂ, ਜੀਜੇ ਨੂੰ ਜੀਜੇ ਨੂੰ ਟੀਚਰਾਂ ਕਰਦੀਆਂ ਹੁੰਦੀਆਂ ਸੀ।
ਟੀਚਰ? ਅੱਛਾ।
ਹਾਂ, ਤੂੰ ਜੀਜੇ ਨੂੰ ਕਰਦੀ, ਰਾਣੀ ਦੇ ਪ੍ਰਾਹੁਣੇ ਨੂੰ ਕਰਦੀ, ਗੀਤਾ ਦੇ ਪ੍ਰਾਹੁਣੇ ਨੂੰ ਕਰਦੀ।
ਠੀਕ ਹੈ। ਕਿਹੀ ਜਿਹੀ ਟੀਚਰਾਂ ਨੇ ਉਹ ਮੈਨੂੰ ਸੁਣਾ ਤਾਂ ਦੇ।
ਇਹ ਟੀਚਰਾਂ ਨੇ। ਹਾਂ, ਟੀਚਰਾਂ ਤੈਨੂੰ ਸੁਣਾ ਦਿੰਦੀ ਹਾਂ ਵਧੀਆ।
ਚੱਲ ਸੁਣਾ ਫਿਰ।
ਤੇਰੇ ਸਾਫੇ ਦਾ ਮੈਨੂੰ ਹਾਵਾ ਬੜਾ ਪਛਤਾਵਾ, ਕਿਨੇ ਦਿੱਤਾ ਮਾਵਾ, ਕਿਨੇ ਰੰਗ ਮਾਣਿਆ ਓਏ, ਕਿਨੇ ਰੰਗ ਮਾਣਿਆ ਓਏ। ਇਹਦੀ ਮਾਂ ਨੇ ਕੀਤਾ ਲਲਾਰੀ, ਉਹਨੂੰ ਲੱਗੀ ਪਿਆਰੀ, ਉਹਨੇ ਦਿੱਤਾ ਮਾਵਾ, ਉਹਨੇ ਉਹਨੇ ਰੰਗ ਮਾਣਿਆ ਓਏ, ਉਹਨੇ ਰੰਗ ਮਾਣਿਆ। ਲੈ ਮੇਰੇ ਹੱਥ ਕਢਾਈ ਜਾਂਦੀ ਆ।
ਚੱਲ ਦੁਬਾਰੇ ਕਹਿ ਦੇ, ਕਹਿ ਦੇ, ਕਹਿ ਦੇ, ਇੱਥੇ ਹੀ ਕਹਿ ਦੇ ਚੱਲ।
ਤੇਰੀ ਮਾਂ ਨੂੰ ਇਹਦੀ ਮਾਂ ਨੇ ਕੀਤਾ ਲਲਾਰੀ, ਉਹਨੂੰ ਲੱਗੀ ਪਿਆਰੀ, ਉਹਨੇ ਦਿੱਤਾ ਮਾਵਾ, ਉਹਨੇ ਰੰਗ ਮਾਣਿਆ ਓਏ, ਉਹਨੇ ਰੰਗ ਮਾਣਿਆ ਓਏ। ਲੈ।
ਬੀਬੀ, ਜੇ ਮੈਂ ਇਹ ਗਾਉਂਗੀ ਮੇਰੇ ਜੀਜੇ ਨੂੰ, ਉਹ ਤਾਂ ਮਾਂ ਲੜ ਪਊ ਮੇਰੇ ਨਾਲ।
ਹਾਂ, ਕਹ ਮੇਰੀ ਤਾਂ ਸੱਸ ਸਾਨੂੰ ਗਾਉਂਦੀ ਆ।
ਐਂ ਕਹਦਾ? ਹਾਂ
ਨਾ, ਕਹ ਮੇਰੀ ਸੱਸ ਆਪਦੇ ਜੀਜਿਆਂ ਨੂੰ ਵੀ ਗਾਉਂਦੀ ਆ, ਸਾਨੂੰ ਦੱਸਦੀ ਆ ਵੀ ਆਏਗਾ ਉਹ ਸਿੱਠਣੀਆਂ ਦੇਵੋ।
ਹਾਂ।
ਮੈਂ ਹੋਰ ਫੇਰ
ਇਹਦਾ ਤੂੰ ਤਾਂ ਮੇਰੀ ਲੜਾਈ ਕਰਾਏਂਗੀ ਕਿਸੇ ਨਾਲ।
ਲੜਾਈ ਨਹੀਂ ਹੈਗੀ ਕਾ ਭੈਣੇ, ਇਹ ਤਾਂ ਹੱਥ ਤਮਾਸ਼ੇ ਨੇ, ਲੜਾਈਆਂ ਕਿਉਂ ਕਰਨੀਆਂ ਨੇ? ਹਾਏ ਬੋਲੀ।
ਉਹ ਅਗਲੀ ਕਹੂਗੀ, ਲੈ ਮੇਰੀ ਮਾਂ ਨੂੰ ਐ ਕਹਤਾ, ਮੇਰੀ ਭੈਣ ਨੂੰ ਐ ਕਹਤਾ।
ਨੀ ਨੀ ਭੈਣੇ, ਨੀ ਭੈਣੇ, ਪਹਿਲਾਂ ਤਾਂ ਇਹੀ ਕੁਛ ਚੱਲਦਾ, ਥੱਲੇ ਚੁਗਾਠਾਂ ਡਾਉਂਦੀਆਂ, ਥੱਲੇ ਸਿੱਟ ਦਿੰਦੀਆਂ।
ਹਾਂ
ਹਾਂ, ਅਖੇਰਾ ਸੁੱਤਾ ਪਿਆ ਮੇਰ ਸਿੰਘ ਦੀਪ ਦਾ ਬਾਪੂ, ਮੈਂ ਇਹਨੇ ਫੜ ਕੇ ਮੇਰੀ ਭੈਣ ਨੇ, ਇਹਨੇ ਰਸੋਟੋ ਨੇ ਥੱਲੇ ਸੁੱਟਤਾ ਫੜ ਕੇ ਬਾਈਆਂ ਤੋਂ।
ਹਾਂ। ਹੂੰ। ਅੱਛਾ।
ਹਾਂ, ਮੁੰਡਾ ਪਿਆ ਸੀ ਨਾਲ ਉਹਦੇ, ਉਹਨੂੰ ਚੱਕ ਲਿਆ ਹੌਲੀ ਹੌਲੀ ਹੈਂ ਮੁੰਡੇ ਨੂੰ ਨਾ ਚੱਕ ਕੇ ਕਹਿੰਦੀ ਚੱਲ ਨੀ ਹੁਣ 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 ਸਿੱਟ ਦੇ।
ਹਾਂ ਹਾਂ ਹਾਂ।